आज आज मेंबर राज्यसभा और मेरे नाल बैठा मिस्टर राहुल ओझा कन्वीनर अफेक्स चैम्बर ऑफ कॉमर्स एंड सीआई वालों अवतार बौगल जी बैठे ने वाइस प्रेसिडेंट ऑफ अफेक्स चैम्बर ऑफ कॉमर्स संजीव जैन जी बैठे ने सीनियर वाइस प्रेसिडेंट ऑफ अपेक्स चैम्बर ऑफ कॉमर्स एंड इंडस्ट्री ਅਜੀਤ ਲਖਰਾ ਜੀ ਬੈਠੇ ਨੇ ਵਾਈਸ ਪ੍ਰੈਜ਼ੀਡੈਂਟ ਆਫ ਐਫੈਕਟ ਚੈਂਬਰ ਓਪੀ ਮਿਸਟਰ ਅਮਨ ਬਸੀ ਬੈਠੇ ਨੇ ਐਗਜ਼ੀਕਟਿਵ ਮੈਂਬਰ ਆਫ ਐਫੈਕਟ ਚੈਂਬਰ ਆਫ ਕਮਰਸ ਅੱਜ ਆਡੇ ਆਸਤੇ ਫੇਜ਼ 8 ਪਾਰਟਿਕੁਲਰਲੀ ਵੋਕਲ ਪੁਆਇੰਟ ਵਾਸਤੇ ਬਹੁਤ ਹੀ ਖੁਸ਼ੀ ਦਾ ਦਿਨ ਹੈ ਔਰ ਇੰਨੀ ਖੁਸ਼ੀ ਹੈ ਕਿ ਅਸੀਂ ਸੰਜੀਵ ਅਰੋਲਾ ਜੀ ਨੂੰ ਉਹਨਾਂ ਦੇ ਬਿਜ਼ੀ ਸ਼ਡਿਊਲ ਚੋਂ ਅੱਜ ਬੁਲਾਇਆ ਹੈ ਤੇ ਤਾਂਕਿ ਅਸੀਂ ਆਪਣਾ ਜਿਹੜੀ ਖੁਸ਼ੀ ਦਾ ਇਜ਼ਹਾਰ ਹੈ ਅਸੀਂ ਯਾਦਾ ਕਰ ਸਕੀਏ ਔਰ ਉਹਨਾਂ ਦੇ ਮੂੰਹੋਂ ਵੀ ਸੁਣ ਰਹੀਏ ਕਿ ਉਹਨਾਂ ਨੇ ਕਿਸ ਤਰ੍ਹਾਂ ਮਿਹਨਤ ਕੀਤੀ ਹੈ ਸੋਸ ਤੋਂ ਪਹਿਲਾਂ ਮੈਂ ਇੱਕ ਬੋਲਾਂਗਾ ਕਿ ਜਦੋਂ ਦੇ ਮੈਂਬਰ ਰਾਜ ਸਭਾ ਬਣੇ ਨੇ ਇੱਕ ਇੰਡਸਟਰੀ ਦੇ ਹੋਣ ਕਰਕੇ ਵਪਾਰੀ ਹੋਣ ਕਰਕੇ ਔਰ ਪੜ੍ਹੇ ਲਿਖੇ ਅੱਛੇ ਬਿਜ਼ਨਸ ਹੋਣ ਕਰਕੇ ਅਸੀਂ ਇਹਨਾਂ ਦੇ ਲੜ ਫੜਿਆ ਇਹਨਾਂ ਦਾ 2 ਸਾਲ ਹੋ ਗਿਆ ਇਹ ਜਿਹੜਾ ਫੇਜ਼ 8200 ਤੇ ਜਿਹੜੀ OTS ਸਕੀਮ ਆਈ ਹੈ PSIC ਵੱਲੋਂ ਇਹ ਅਸੀਂ ਪਿਛਲੇ 2016 ਤੋਂ ਡਿਮਾਂਡ ਕਰ ਰਹੇ ਸੀ ਪਿਛਲੀ ਸਰਕਾਰ ਚੰਨੀ ਸਰਕਾਰ ਨੇ ਵੀ ਕੋਟੀਆਂ ਲਿਆਂਦੀ ਸੀ ਉਹਨਾਂ ਨੇ ਕੀ ਕੀਤਾ ਜੀ 15% ਇੰਟਰਸਟ ਤੋਂ ਘਟਾ ਕੇ 8.5% ਕਰਤਾ ਨਾਲ ਉਹਦੇ ਇੱਕ ਕਲਾਜ਼ ਲਗਾਤੀ ਕੰਪਾਊਂਡਿੰਗ ਕੰਪਾਊਂਡਿੰਗ ਦਾ ਹੋ ਗਿਆ ਜੈਸੇ ਇੱਕ ਵਾਰ 8000 ਰੁਪਏ ਤੋਂ ਲੈ ਦਿੱਤਾ ਤੇ ਸੱਜੇ ਹਾਤੋਂ ਵਾਪਸ ਲੈ ਲਿਆ ਕਿਸੇ ਨੂੰ 12% ਪੈ ਗਿਆ ਤੇ ਕਿਸੇ ਨੂੰ 17% ਪੈ ਗਿਆ ਇਹ ਚੀਜ਼ ਰੋਲਾ ਸਾਹਿਬ ਸਮਝ ਚੁੱਕੇ ਸੀ ਵੀ ਇਹ ਬਹੁਤ ਧੱਕਾ ਹੋਇਆ ਹੈ ਆਫਟਰ ਆਲ ਇੰਡਸਟਰੀ ਦੇ ਕੰਮ ਰੁਕੇ ਪਏ ਨੇ PSI ਜਦ ਤੱਕ ਪੈਸੇ ਪੂਰੇ ਨਾ ਦਿਓ ਤਾਂ ਚੇਂਜ ਆਫ ਨੇਮ ਨਹੀਂ ਕਰਨ ਦਿੰਦੀ, ਵੇਚਣ ਨਹੀਂ ਦਿੰਦੀ, ਪਲਾਟ ਕੋਈ ਨਵੀਂ ਆਈਟਮ ਨਹੀਂ ਬਣਾਉਣ ਦਿੰਦੀ, 파ਟਨਰ ਐਡ ਕਰਨਾ ਕੁਝ ਨਹੀਂ ਕਰਨ ਦਿੰਦੇ। ਸਾਰੇ ਕੰਮ ਠੱਪ ਹੋ ਜਾਂਦੇ ਸੀ ਪਿਛਲੇ 5 ਸਾਲਾਂ ਤੋਂ ਖਾਸ ਕਰ ਠੱਪ ਪੈਸੇ ਕੰਮ। ਫਰੋੜਾ ਸਾਹਮਣੇ ਬੜੀਆ ਜੋਰ ਲਾਉਂਦਾ ਰਿਹਾ। ਅਸੀਂ ਇਰ ਇੰਡਸਟਰੀ ਮੰਤਰੀ ਸੌਨ ਸਾਹਿਬ ਨਾਲ ਮੀਟਿੰਗ ਕਰਾਈ। ਉਹਨਾਂ ਜੋ ਉਸ ਜਗ੍ਹਾ ਤੇ ਬੈਠ ਕੇ ਫਰੋੜਾ ਸਾਹਿਬ ਸਾਡੇ ਐਡਵੋਕੇਟ ਬਣ ਕੇ ਇੰਨੀ ਐਡਵੋਕੇਸੀ ਕੀਤੀ। ਉਸ ਕਰਕੇ ਉਹਨਾਂ ਨੂੰ ਦੱਸਿਆ ਵੀ ਇਹ ਚੀਜ਼ ਕੀ ਹੈਗਾ ਫਿਰ ਉਹਨਾਂ ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਬਣਾ ਲਿਆ ਗਿਆ ਕਿ ਸੁਪਰੀਮ ਕੋਰਟ ਨੇ ਅਗਰ 8% ਫੈਸਲਾ ਕੀਤਾ ਹੈ ਤੇ ਸੰਜੀਵ ਅਰੋੜਾ ਜੀ ਕਹਿਣ ਲੱਗੇ ਵੀ ਅਸੀਂ ਵੀ ਕਿਉਂ ਨਾ 8% ਕਰੀਏ ਕਿ ਜੇ ਕੋਰਟ ਦਾ ਫੈਸਲਾ ਹੈਗਾ ਲਾਗੂ ਕਰੀਏ ਇਹਨਾਂ ਨੇ ਮੰਨਵਾਇਆ ਵਜਿਹدار ਗੱਲ ਹੈਗੇ ਪੀਐਸਆਈਸੀ ਔਰ ਇੰਡਸਟਰੀ ਮੰਿਸਟਰ ਨੂੰ ਮਨਾਉਣ ਤੋਂ ਬਾਅਦ ਇੰਡਸ ਫਾਈਨਾਂਸ ਡਿਪਾਰਟਮੈਂਟ ਨੇ ਜਾ ਕੇ ਫਿਰ ਆਬਜੈਕਸ਼ਨ ਲਾਤੀ ਕਿ ਅਸੀਂ ਬਾਕੀਆਂ ਦਾ 13% ਅਸੀਂ ਲਿਆਣ ਲੱਗੇ ਆ ਇਹਨਾਂ ਦੀ ਮਿਹਨਤ ਹੈ ਇਹਨਾਂ ਦੀ ਆ ਫਿਰ ਟਾਲ ਮੇਲ ਬਹੁਤੀ وجہ ਨਾਲ ਅੱਜ 8% ਹੀ ਕਰਵਾ ਸਕੇ 8% ਹੋਣ ਨਾਲ ਸਾਡੇ ਸਾਰੇ ਝਗੜੇ ਜਿਹੜੇ ਨੇ ਖਤਮ ਹੋ ਗਏ ਐ ਅਨਾਉਂਸਮੈਂਟ ਦੇ ਪੀਐਸਆਈਸੀ ਦੇ ਵਿੱਚ ਅਸੀਂ ਪੈਸੇ ਦੇਾਂਗੇ 8% ਸਿੰਪਲ ਇੰਟਰਸ ਨਾਲ ਤੇ ਸਾਰੇ ਕੰਮ ਕਰਾ ਸਕਾਂਗੇ ਉਹ ਸਾਡੀ ਇੰਡਸਟਰੀ ਚੱਲ ਸਕੇਗੀ ਜਿਹੜੀ ਕਿ ਇੰਡਸਟਰੀ ਰੁਕੀ ਹੋਈ ਸੀ ਪਿਛਲੇ 5 6 7 ਸਾਲ ਤੋਂ ਅੱਜ ਐਨੀ ਖੁਸ਼ੀ ਅਸੀਂ ਤਾਂ ਦੇਣਾਂ ਨਹੀਂ ਦੇ ਸਕਦੇ ਰੋਲਾ ਸਾਹਿਬ ਦਾ ਜਿੰਨੀ ਇਹਨਾਂ ਨੇ ਮਿਹਨਤ ਕੀਤੀ ਹੈ ਜਿਸ حساب ਨਾਲ ਉਹ ਜਿਸ ਤਰੀਕੇ ਨਾਲ ਇਹਨਾਂ ਨੇ ਉਨਾ ਨੂੰ ਮਨਾਇਆ ਹੈ ਜਿਸ ਤਰੀਕੇ ਨਾਲ ਜਿਵੇਂ ਅਥੇ ਲੋਕੇਟ ਕਰਦਾ ਜੋ ਸੁਪਰੀਮ ਕੋਰਟ ਦਾ ਐਡਵੋਕੇਟ ਕਰਦਾ ਪੂਰੇ ਲੌਜੀਕਲ ਪੁਆਇੰਟ ਨਾਲ ਸਾਡੀ ਐਡਵੋਕੇਸੀ ਕਰਕੇ ਇਹ ਖਾਮਯਾਬ ਸਾਨੂੰ ਕਰਵਾਇਆ ਆ ਆਪ ਕਾ ਇਹਨਾਂ ਦੀ ਮਿਹਨਤ ਸਾਲੇ ਸਾਨੂੰ ਇਹਨਾਂ ਦਾ ਅਸੀਂ ਆਭਾਰ ਪ੍ਰਗਟ ਕਰਨੇ ਆ ਔਰ ਅੱਜ ਖੁਸ਼ੀ ਵਾਲੀ ਗੱਲ ਇਹ ਹੈ ਕਿ ਅਸੀਂ 7 ਤਰੀਕ ਨੂੰ ਪੌਣੇ 7 ਵਜੇ ਆਗਾਜ਼ ਹੋਟਲ ਦੇ ਵਿੱਚ ਉਸ ਜਗ੍ਹਾ ਤੇ ਅਸੀਂ ਇਹਨਾਂ ਨੂੰ ਪ੍ਰੋਪਰਲੀ ਆਨਰ ਕਰਾਂਗੇ ਅੱਜ ਤਾਂ ਸਿਰਫ ਇਹਨਾਂ ਦਾ ਸ਼ੁਕਰੀਆ ਅਦਾ ਕਰਨ ਵਾਸਤੇ ਕਿ ਅੱਜ ਮੇਟਵਾਲਾ ਕਾਨਫਰੰਸ ਬੁਲਾਈ ਹੈ ਹੋਸਟ ਦੇ ਨਸੀਹ ਪੂਰਾ ਹੈ ਇਹਨਾਂ ਨੂੰ ਆਨਰ ਕਰਾਂਗੇ ਐਨੀ ਖੁਸ਼ੀ ਸਾਰੇ 1200 ਬੰਦਾ ਜਿਹੜਾ ਉਹ ਆਦੀ ਖੁਸ਼ੀ ਹਜ਼ਾਰ ਕਰੇਗਾ ਔਰ ਆਦਾ ਇੰਡੀਪੈਂਡੈਂਟ ਦਿਖਾਵਾਂਗੇ ਇਹ ਉਸ ਤੋਂ ਬਾਅਦ ਮੈਂ ਕਹਾਂਗਾ ਉਹ ਕਾਰਜੀ ਨੂੰ ਆਪਣਾ ਵੀ ਥੀਸ ਦੇਣ ਜਿਸ ਤਰ੍ਹਾਂ ਕੇ ਜਿਸ ਤਰ੍ਹਾਂ ਅਗੁਜਾ ਸਾਹਿਬ ਨੇ ਦੱਸਿਆ 2016 ਤੋਂ ਅਸੀਂ ਕਾਫੀ ਕੋਸ਼ਿਸ਼ ਕਰ ਰਹੇ ਸੀ ਕਿਉਂਕਿ 8% ਦੇ ਜਿੰਨੇ ਵੀ ਪਲਾਟ ਹੈ ਉਹ ਮੈਨੂੰ ਰੋਜ਼ ਦੇ ਕਈ ਫੋਨ ਆਉਂਦੇ ਆ ਕਿ ਕਦੋਂ ਸੋਲਵ ਹੋਏਗਾ ਸੋ ਇਹ ਕਾਫੀ ਦੇਰ ਤੋਂ ਲਟਕੇ ਹੋਇਆ ਮਸਲਾ ਸੀ ਅਸੀਂ ਪਿਛਲੀ ਸਰਕਾਰ ਦੇ ਟਾਈਮ ਦੇ ਵੀ ਕਾਫੀ ਕੋਸ਼ਿਸ਼ ਕਰਦੇ ਕੀਤੀ ਹੈ ਸਾਰੇ 8 ਪੇਜ ਦੀ ਜਿਹੜੀ ਟੀਮ ਬੈਠੀ ਹੈ ਔਰ ਸਈ ਸੰਜੀਵ अरोड़ा ਜੀ ਦੀ ਮਿਹਨਤ ਹੈ ਮੇਰੇ ਖਿਆਲ ਸੰਜੀਵ ਜੀ ਜਦੋਂ ਦੇ ਮੈਂਬਰ ਪਾਰਲੀਮੈਂਟ ਬਣੇ ਰੈਗੂਲਰ ਕੋਸ਼ਿਸ਼ ਕਰਦੇ ਰਹੇ ਚਾਹੇ 에ਅਰਪੋਰਟ ਦਾ ਮਸਲਾ ਹੋਵੇ ਜਾਂ ਇੰਡਸਟਰੀ ਦੇ ਹੋਰ ਵੀ ਕਈ ਮਸਲੇ ਹੈ ਜਿਦਾਂ ਕਿ ਬਿਲਡਿੰਗ ਪਲਾਨ ਦਾ ਮਸਲਾ ਸੀਗਾ ਉਹ ਇਹਨਾਂ ਨੇ ਹੱਲ ਕਰਾਇਆ ਇਸ ਤੋਂ ਇਲਾਵਾ ਇਹ ਜਿਹੜਾ ਮੇਜਰ ਬੜਾ ਪ੍ਰੋਬਲੈਮੈਟਿਕ ਇਸ਼ੂ ਸੀਗਾ ਨਾ ਦਾ ਕੋਈ 플ੌਟ ਆਪਣਾ ਟ੍ਰਾਂਸਫਰ ਕਰ ਸਕਦਾ ਸੀ ਨਾ ਬੈਂਕ ਚੇਂਜ ਕਰ ਸਕਦਾ ਸੀ ਔਰ ਇਹ ਕਾਫੀ ਇੰਡਸਟਰੀਅਲ ਸਟੇਟ ਪਈ ਸੀ ਉਹ ਸੰਜੀਵ अरोड़ा ਜੀ ਨੇ ਮਿਹਨਤ ਕਰਕੇ ਮੇਰੇ ਕੋਲ ਸਪੈਸ਼ਲ ਕੈਬਨਟ ਦੀ ਮੀਟਿੰਗ ਇਸ ਏਜੰਡੇ ਤੇ ਬੁਲਾ ਕੇ ਇਹਨੂੰ ਪਾਸ ਕਰਾਇਆ ਮੈਂ ਸਮੁੱਚੀ ਇੰਡਸਟਰੀਅਲ ਚੈਂਬਰ ਨਾਲ ਜੁੜੀਆਂ ਸਾਡੀਆਂ 36 ਜਿਹੜੀਆਂ ਐਸੋਸੀਏਸ਼ਨ ਉਹਨਾਂ ਵੱਲੋਂ ਔਰ ਸੂਚੇ ਨਸਤੀ ਵੱਲੋਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਸਰ ਕਿੰਨੇ ਨੰਬਰ ਆਫ ਪਲਾਟਸ ਕਿਲੇ ਇਹ ਬਾਤ ਪੂਰੀ ਡਿਟੇਲ ਪੂਰੀ ਡਿਟੇਲ ਬੱਸੀ ਸਾਹਿਬ ਬੱਸੀ ਸਰ ਮੈਂ ਇਕਨੋਮਲ ਮੈਂ ਓਪੀ ਬੱਸੀ ਪ੍ਰੈਜ਼ੀਡੈਂਟ ਫੋਕਲਪੁਆਇੰਟ ਫੇਜ਼ 8 ਇੰਡਸਟਰੀਅਲ ਐਸੋਸੀਏਸ਼ਨ ਇਹ ਜਿਹੜਾ ਫੈਸਲਾ ਪੀਐਸਆਈਸੀ ਤੋਂ ਅਰੋੜਾ ਸਾਹਿਬ ਨੇ ਕਰਵਾਇਆ ਹੈ ਇਹ ਇੱਕ ਬੜਾ ਹਿਸਟੋਰੀਕਲ ਫੈਸਲਾ ਹੈ ਕੋਈ ਸਾਡੀ ਗੱਲ ਮੰਨਣ ਵਾਸਤੇ ਤਿਆਰ ਨਹੀਂ ਸਾਹ ਜਿਵੇਂ ਉਜਾ ਸਾਹਿਬ ਨੇ ਰਜੇਸ਼ ਜੀ ਨੇ ਦੱਸਿਆ ਹੈ lene gaye the banne gaye the chobey jeev doobe ban ke aa gaye ke assi mangya 15% to rate deo ohna ne 8.5% sanu compound interest laat da khabbe passo sanu deo te sajje passo sanu odde nalon vadhake wapas karo bahut samjhaya bahut meeting hoyian par depend karda hai apne attitude te aur apne samjhon te aroha saab ne is tarike nal ohna nu sari gall samjhai ਕਿ ਇਹ ਤੁਹਾਡਾ ਲਾਸ ਨਹੀਂ ਹੈ ਜਿਹੜਾ ਤੁਸੀਂ ਮਾਫੀ ਦੇ ਰਹੇ ਹੋ ਲਾਸ ਨਹੀਂ ਹੈ ਬਲਕਿ ਪੀਐਸਆਈਸੀ ਨੂੰ 200 ਕਰੋੜ ਰੁਪਇਆ ਆਏਗਾ ਕਿਉਂਕਿ ਸਾਰੀਆਂ ਪੇਮੈਂਟਾਂ ਹੋਣਗੀਆਂ ਇਟ ਇਜ਼ ਓਨਲੀ ਇਹ ਮੈਟਰ ਆਫ ਅੰਡਰਸਟੈਂਡਿੰਗ ਅਸੀਂ ਲੋਕ ਨਹੀਂ ਸਮਝਾ ਸਕਦੇ ਅਫਸਰਾਂ ਨੂੰ ਜਿਹੜਾ ਕਿ ਅਰੋੜਾ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਬਹੁਤ ਮਿਹਨਤ ਨਾਲ ਔਰ ਬਹੁਤ ਸੁਲਝੇ ਹੋਏ ਤਰੀਕੇ ਨਾਲ ਉਹਨਾਂ ਨੂੰ ਸਮਝਾਇਆ ਔਰ ਅੱਜ ਇਹ ਦਿਨ ਆਇਆ ਕਿ ਅਸੀਂ ਇਸ ਨੂੰ ਸੈਲੀਬ੍ਰੇਟ ਕਰ ਰਹੇ ਹਾਂ ਖੁਸ਼ੀ ਮਨਾ ਰਹੇ ਆ ਇੰਨਾ ਕ ਰਿਲੀਫ ਹੈ ਸਰ 700 ਮੈਂਬਰ ਤਕਰੀਬਨ 700 ਮੈਂਬਰ اٹਫੇਸ ਦੇ ਆ ਜਿਹੜੇ ਇਹਦੇ ਬੈਨੀਫੀਸ਼ਰੀ ਆ 700 ਮੈਂਬਰ اٹਫੇਸ ਦੇ ਇਹਦੇ ਬੈਨੀਫੀਸ਼ਰੀ ਆ ਔਰ ਸਾਰੇ ਮੈਂ ਉਹਨਾਂ ਦੇ ਸਾਰਿਆਂ ਦੇ ਬਿਹਾਫ ਤੇ ਰੋਹ ਸਾਹਿਬ ਨੂੰ ਹੱਥ ਜੋੜ ਕੇ ਸਰ ਬਹੁਤ ਧੰਨਵਾਦ ਹੈ ਤੁਹਾਡਾ ਕਿ ਤੁਸੀਂ ਸਾਨੂੰ ਬਹੁਤ ਬੜੇ ਕੀ ਕਹਿੰਦੇ ਪਨਾਮਾ ਜੰਗਲ ਚੋਂ ਕੱਢਿਆ ਥੈਂਕ ਯੂ ਵੈਰੀ ਮੱਚ ਸੈਲੀਬ੍ਰੇਸ਼ਨ ਜਿਵੇਂ ਹੋ ਜਾ ਸਾਹਿਬ ਮੈਨੂੰ ਟੋਕ ਰਹੇ ਹੈ ਇਹ ਅੱਜ ਸੈਲੀਬ੍ਰੇਸ਼ਨ ਨਹੀਂ ਹੈ ਇਹ ਤਾਂ ਇੱਕ ਸਿਰਫ ਮੀਟਿੰਗ ਹੈ ਔਰ ਆਭਾਰ ਪ੍ਰਗਟ ਕਰ ਰਹੇ ਹੈ ਅਸਲੀ ਸੈਲੀਬ੍ਰੇਸ਼ਨ ਅਗਸਤ 7 ਤਰੀਕ ਨੂੰ ਹੋਣ ਜਾ ਰਹੀ ਹੈ ਥੈਂਕ ਯੂ ਵੈਰੀ ਮੱਚ नमस्कार दोस्तों मेरा नाम राहुल आहूजा है पास चेयरमैन सीआईआई पंजाब और करेंटली कन्वीनर ऑफ एपेक्स चेंबर ऑफ कॉमर्स एंड इंडस्ट्री दोस्तों मैं आज मैनु याद आंदा वो दिन जिस दिन assi पहली बारी अरोड़ा साहब ਕੋਲਾ ਮੁੱਦਾ ਲੈ ਕੇ ਗਏ और अरोड़ा साहब नुवा ਮੁੱਦਾ ਸਮਝਣ ਵਾਸਤੇ 1 ਮਿੰਟ ਤੋਂ ਉੱਪਰ ਟਾਈਮ ਨਹੀਂ ਲੱਗਿਆ ਇੰਡਸਟਰੀ ਬਹੁਤ ਸਤੀ ਹੋਈ ਸੀ ਪੀਐਸਆਈ ਸੀਡੀ ਪੁਰਾਨੀਆਂ ਕੁਝ ਗਲਤ ਪਾਲਿਸੀਆਂ ਕਰਕੇ ਕੋਈ ਇੰਡਸਟਰੀ ਪੈਸੇ ਸਰਕਾਰ ਦੇ ਐਸਾ ਨਹੀਂ ਸੀ ਦੇਣਾ ਨਹੀਂ ਚਾਹਦੀ ਸੀ ਲੇਕਿਨ ਨੀਤੀਆਂ ਐਸੀਆਂ ਸੀਗੀਆਂ ਕਿ ਪੀਐਸਆਈਸ ਨੇ ਸਾਨੂੰ ਉਹਨਾਂ ਦੀ ਗਲਤ ਪਾਲਿਸੀਆਂ ਕਰਕੇ ਇੰਡਸਟਰੀ ਡਿਫਾਲਟਰ ਬਣੀ ਅਸੀਂ ਅਰੋੜਾ ਸਾਹਿਬ ਕੋਲ ਕੁਝ ਤੱਥ ਰੱਖੇ ਸੀਗੇ ਕੁਝ ਸੁਪਰੀਮ ਕੋਰਟ ਦੇ ਵਰਡਿਕ ਦਿਖਾਏ ਸੀਗੇ ਕਿ ਸੁਪਰੀਮ ਕੋਰਟ ਕਹਿੰਦੇ ਨੇ ਜਿਹੜੇ ਬੰਦੇ ਸੁਪਰੀਮ ਕੋਰਟ ਦਾ ਗਏ ਸੀ ਉਹਨਾਂ ਨੇ ਉਹਨਾਂ ਨੂੰ ਰਿਆਇਤ ਆ ਮਿਲੀ ਸੀ ਵੀ 8% ਸਿੰਪਲ ਇੰਟਰਸਟ ਇਹਨਾਂ ਤੋਂ ਲਿਆ ਜਾਵੇ ਅਰੋੜਾ ਸਾਹਿਬ ਨੇ ਸਾਡੀ ਪੂਰੀ ਪੈਰਵੀ ਕੀਤੀ ਸਾਰੇ ਮਿਨਿਸਟਰਾਂ ਨੂੰ ਸਾਰੇ ਆਪਣੇ ਕੁਲੀਗਸ ਨੂੰ ਸਮਝਾਇਆ ਕਿ ਕਿਆ ਆਸੀ ਆ ਚਾਹਦੇ ਆ ਵੀ ਸਾਰੀ ਇੰਡਸਟਰੀ ਸੁਪਰੀਮ ਕੋਰਟ ਤੱਕ ਜਾ ਕੇ ਲੜੇ ਉਹਦਾ ਫੈਸਲਾ ਹੋਊਗਾ ਤੇ ਪੰਜਾਬ ਦੀ ਰੈਪਿਊਟੇਸ਼ਨ ਪੰਜਾਬ ਦੀ ਕੀ ਇਮੇਜ ਬਣੇਗੀ ਸਾਰੀ ਇੰਡਸਟਰੀ ਔਰ ਸਾਰੇ ਹਿੰਦੁਸਤਾਨ ਔਰ ਸਾਰੀ ਦੁਨੀਆ ਦੇ ਵਿੱਚ ਤੇ ਦੂਜਾ ਵਿਕਲਪ ਆ ਹੈਗਾ ਕਿ ਕਿਉਂ ਨਾ ਅਸੀਂ ਉਸ ਤਰੀਕੇ ਦਾ OTS ਲੈ ਆਈਏ ਜੋ ਸੁਪਰੀਮ ਕੋਰਟ ਨੇ ਇੱਕ ਰੂਲਿੰਗ ਦਿੱਤੀ ਹੋਈ ਹੈ ਸੋ ਸਾਰੇ ਅਸਰਾ ਨੂੰ ਇੱਕ ਬੇਸ ਦਿੱਤਾ ਗਿਆ ਕਿ ਤੁਹਾਡੇ ਕੋਲ ਆ ਬੇਸ ਹੈਗਾ ਸੁਪਰੀਮ ਕੋਰਟ ਦੀ ਰੂਲਿੰਗ ਦਾ ਉਸੇ ਬੇਸ ਨੂੰ ਚਲਦੇ ਹੋਏ ਸੁਪਰੀਮ ਕੋਰਟ ਦੀ ਬੇਸ ਨੂੰ ਅਰੋੜਾ ਸਾਹਿਬ ਨੇ ਸਾਡਾ ਐਨਾ ਪੱਖ ਰੱਖਿਆ ਚੰਡੀਗੜ੍ਹ ਦੀ ਇੱਕ ਮੀਟਿੰਗ ਦੇ ਦੌਰਾਨ ਅਸੀਂ ਜਿਹੜੇ ਪੁਆਇੰਟ ਨਹੀਂ ਵੀ ਰੱਖੇ ਸੀ ਅਰੋੜਾ ਸਾਹਿਬ ਨੇ ਸਾਡੇ ਵੱਲੋਂ ਉਹ ਪੁਆਇੰਟ ਰੱਖੇ ਤੇ ਕੋਈ ਐਸ ਸੀ ਕੋ ਸ਼ੱਕ ਦੀ ਸੂਰਤ ਛੱਡੀ ਨਹੀਂ ਸੀਗੀ ਕਿ ਕੋਈ ਅਫਸਰ ਜਾਂ ਕੋਈ ਮਨਿਸਟਰ ਐਸ ਸੀ ਨੂੰ ਮਨਾ ਕਰ ਸਕੇ ਆ ਜਿਹੜਾ ਅੱਜ ਓਟੀਐਸ ਆਇਆ ਹੈ 2016 ਤੋਂ ਅਸੀਂ ਲੱਗੇ ਹੋਏ ਸੀ ਜਿਵੇਂ ਉਜਾ ਸਾਹਿਬ ਨੇ ਵੀ ਦੱਸਿਆ ਬੱਸੀ ਸਾਹਿਬ ਨੇ ਵੀ ਦੱਸਿਆ ਬਹੁਤ ਵਾਰੀ ਇੱਕ ਵਾਰੀ ਕਪਤਾਨ ਮਰੇਂਦਰ ਸਿੰਘ ਦੀ ਸਰਕਾਰ ਵੇਲੇ ਓਟੀਐਸ ਆਨ ਲੱਗਿਆ ਸੀ ਲੇਕਿਨ ਉਹ ਸਰਕਾਰ ਡਿੱਗ ਗਈ ਉਸ ਤੋਂ ਬਾਅਦ ਇੱਕ ODs ਆਇਆ ਜ ਜਨੂੰ ਅਸੀਂ ਗੱਲ ਕੋਟੂ ODs ਕਹਿੰਨੇ ਆ ਜਿੰਦੇ ਵਿੱਚ ਇੰਡਸਟਰੀ ਤੋਂ ਕੰਪਾਊਂਡ ਇੰਟਰਸਟ ਲਗਾਇਆ ਗਿਆ ਸੀ ਅਸੀਂ ਹਮੇਸ਼ਾ ਕਹਿੰਦੇ ਸੀਗੇ ਵੀ ਸਰਕਾਰ ODs ਲੈ ਕੇ ਆਉਂਦੀ ਹੈ ਬੜੇ سارے ਸੈਕਟਰਸ ਵਾਸਤੇ ਚਾਹੇ ਕਿਸਾਨਾਂ ਵਾਸਤੇ ਚਾਹੇ ਮਜ਼ਦੂਰਾਂ ਵਾਸਤੇ ਚਾਹੇ ਹਾਊਸਿੰਗ ਵਾਸਤੇ ਕੇਵਰੀ ਸਰਕਾਰ ਉਹਦਾ ਇੰਟਰਸਟ ਹੀ ਛੱਡ ਦਿੰਦੀ ਹੈ ਸਾਡੀ ਤਾਂ ਡਿਮਾਂਡ ਐਨੀ ਇੱਕ ਸੀਗੀ ਵੀ ਸਾਡੇ ਤੋਂ ਚਾਹੇ ਤੁਸੀਂ ਵਿਆਜ ਲੈ ਲਓ ਪਰ ਜੈਨੂਇਨ ਵਿਆਜ ਲਓ ਨਾ ਦੂਜਾ ਜਿਹੜਾ ਪੁਆਇੰਟ ਅਰੋੜਾ ਸਾਹਿਬ ਨੇ ਉਹ ਸਾਰੇ ਤੋਂ ਸਮਝਾਇਆ ਤੇ ਉਹ ਸਮਝਾਇਆ ਕਿ ਜਿਹੜਾ ਪੀਐਸਆਈਸੀ ਹੈਗਾ ਉਹ ਨਾਟ ਫਾਰ ਪ੍ਰੋਫਿਟ ਆਰਗੇਨਾਈਜੇਸ਼ਨ ਹੈ ਤੇ ਜੇ ਨਾਟ ਫਾਰ ਪ੍ਰੋਫਿਟ ਆਰਗੇਨਾਈਜੇਸ਼ਨ ਹੈ ਫਿਰ 20 21% ਵਿਆਜ ਕਿਉਂ ਲੈਣਾ ਫਿਰ ਲੋਨ ਉਹਨਾਂ ਕਿ ਵਿਆਜ ਜਿੰਨਾ ਤੁਸੀਂ ਅੱਗੋਂ ਦਿੱਤਾ ਐਨਾ ਜੀਜ਼ਾਂ ਨੂੰ ਅੱਗੇ ਰੱਖਦੇ ਹੋਏ ਸਾਡੀ ਪੂਰੀ ਪੈਰਵੀ ਕਰਦੇ ਹੋਏ ਅਰੋੜਾ ਸਾਹਿਬ ਸਾਡੇ ਵਾਸਤੇ ਆਓਟੀਐਸ ਲੈ ਕੇ ਆਏ ਨੇ ਔਰ ਆਓਟੀਐਸ ਇੰਡਸਟਰੀ ਵਾਸਤੇ ਬਹੁਤ ਵੱਡਾ ਰਿਲੀਫ ਹੈ ਐਂਡ ਦੇ ਨਾਲ ਨਾ ਤਾਂ ਕੋਰਟ ਕਚਹਿਰੀ ਦੇ ਸਿਰਫ ਜਿੰਨੇ ਝਗੜੇ ਨੇ ਉਹ ਖਤਮ ਹੋਣਗੇ ਪੰਜਾਬ ਦਾ ਇਹ ਇੱਕ ਐਗਜ਼ਾਮਪਲ ਬਣੇਗਾ ਕਿ ਦਿਸ ਗਵਰਨਮੈਂਟ ਆਫ ਪੰਜਾਬ ਇਸ ਸੀਰੀਅਸ ਅਬਾਊਟ ਇੰਡਸਟਰੀ ਆ ਸਰਕਾਰ ਚਾਹੁੰਦੀ ਹੈ ਕਿ ਇੰਡਸਟਰੀ ਗਰੋਅ ਕਰੇ ਪੰਜਾਬ ਦੇ ਵਿੱਚ ਤੇ ਅਰੋਣਾ ਸਾਹਿਬ ਜਿਹੜੀ ਅੱਜ ਤੋਂ ਬਾਅਦ ਜਿਹੜੀ ਫਿਊਚਰ ਗਰੋਥ ਹੋਏਗੀ ਉਹਦਾ ਸਾਰਾ ਸ਼ਰੇਹ ਤੁਹਾਨੂੰ ਜਾਂਦਾ ਕਿਉਂਕਿ ODs ਤੁਸੀਂ ਲੈ ਕੇ ਆਏ ਹੋ ਮੈਂ ਹੱਥ ਜੋੜ ਕੇ ਤਹੇ ਦਿਲ ਨਾਲ ਦੋਹਰਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਥੈਂਕ ਯੂ ਸਾਰਿਆਂ ਨੂੰ ਮੇਰੇ ਵੱਲੋਂ ਜੀ ਥੈਂਕ ਯੂ ਕਿ ਤੁਸੀਂ ਸਾਰੀ ਪ੍ਰੈਸ ਇੱਥੇ ਆਈ ਹੋਏ ਹੋ ਜਿਹੜੀ ਲੁਧਿਆਣੇ ਦੀ ਹੈ ਔਰ ਮੈਂ ਸ਼ੁਕਰਗੁਜ਼ਾਰ ਹ ਰਜਨੀਸ਼ ਊਜਾ ਜੀ ਦਾ ਉਪਕਾਰ ਸਿੰਘ ਜੀ ਦਾ ਬੱਸੀ ਜੀ ਦਾ ਰਾਹੁਲ ਦਾ ਭੋਗਲ ਜੀ ਦਾ ਕਿ ਸਾਰੇ ਇੱਥੇ ਆ ਬਾਕੀ ਮੇਰੇ ਸਾਰੇ ਇੰਡਸਟਰੀਸਟ ਭਰਾ ਇੱਥੇ ਹੈਗੇ ਮੈਂ ਇੱਕ ਤੁਹਾਨੂੰ ਦੱਸਣਾ ਚਾਹਨਾ ਕਿ ਔਰ ਮੈਂ ਸ਼ੁਕਰਗੁਜ਼ਾਰ ਆ ਸਾਡੇ ਨੈਸ਼ਨਲ ਕਨਵੀਨਰ ਜਦੋਂ ਮੈਂ ਉਹਨਾਂ ਨੂੰ ਸਮਝਾਇਆ ਅਰਵਿੰਦ ਕੇਜਰੀਵਾਲ ਜੀ ਦਾ ਉਹਨਾਂ ਨੇ ਪਰਸਨਲ ਇੰਟਰਸਟ ਲਿੱਤਾ ਸਾਡੇ ਆਨਰੇਬਲ ਸੀਐਮ ਸਾਹਿਬ ਦਾ ਸਾਡੇ ਆਨਰੇਬਲ ਇੰਡਸਟਰੀ ਮਿਨਿਸਟਰ ਸਾਹਿਬ ਦਾ ਔਰ ਸਾਡੇ ਸਾਰੇ ਅਫਸਰ ਜਿਨ੍ਹਾਂ ਨੇ ਮੇਰੀ ਗੱਲ ਸਮਝੀ ਚਲੋ ਮੈਂ ਸਮਝਾਈ ਜਰੂਰ ਉਹ ਤੁਹਾਡੇ ਕਹੇ ਤੇ ਜੋ ਤੁਸੀਂ ਮੈਨੂੰ ਸਮਝਾਇਆ ਮੱਗ ਕੇ ਸਮਝਾਈ ਪਰ ਦੇਖੋ ਅਖੀਰ ਐਜ਼ ਮੈਂਬਰ ਪਾਰਲੀਮੈਂਟ ਮੇਰੇ ਕੋਲ ਕੋਈ ਐਗਜ਼ੈਕਟਿਵ ਪਾਵਰ ਨਹੀਂ ਕਿ ਮੈਂ ਆਪ ਕੁਝ ਕਰ ਸਕਦਾ ਮੱਗ ਕੇ ਸਮਝਾ ਸਕਦਾ ਇਹ ਉਹਨਾਂ ਨੇ ਗੱਲ ਸਮਝੀ ਔਰ ਮੇਰੀ ਗੱਲ ਮੰਨੀ ਕਿ ਇਹ ਜਾਇਜ਼ ਗੱਲ ਕਰ ਰਹੇ ਹੈਗੇ। ਇੱਕ ਦੇਖੋ ਇਹ ਇੰਡਸਟਰੀ ਦਾ 2016 ਦਾ ਮੁੱਦਾ ਨਹੀਂ ਹੈਗਾ ਇਹ ਤਾਂ ਇੱਕ ਫੇਸ ਦਾ 2016 ਦਾ ਹੋਣਾ ਪੂਰੇ ਪੰਜਾਬ ਦਾ ਇਹ 30-35 ਸਾਲ ਪੁਰਾਣਾ ਮੁੱਦਾ ਹੈ। ਕਈ ਪਲਾਟ 40 ਸਾਲ ਪਹਿਲਾਂ ਹੋਏ ਸੀ ਅਲੋਟ। ਇਹ ਇਹ 2016 ਦਾ ਮੁੱਦਾ ਨਹੀਂ 2016 ਤੋਂ ਤਾਂ ਅਪਾ ਤੁਸੀਂ ਫਾਲੋ ਅਪ ਕਰਨਾ ਚਾਲੂ ਕੀਤਾ। ਇਹ ਮੁੱਦਾ ਹੈਗਾ 30-35 ਸਾਲ ਪੁਰਾਣਾ। ਔਰ ਦੂਸਰੀ ਗੱਲ ਇਹ ਹੈ ਦੇਖੋ ਇਹਦੇ ਕਰਕੇ ਇੰਡਸਟਰੀ ਨੂੰ ਕੀ ਨੁਕਸਾਨ ਹੁੰਦਾ ਸੀ ਬੈਂਕਾਂ ਵਾਲੇ ਲੋਨ ਨਹੀਂ ਦਿੰਦੇ ਸੀ ਉਹ ਕਹਿੰਦੇ ਜਿਹੜੀ ਪ੍ਰਾਪਰਟੀ ਲਈ ਜਿਹੜੇ ਬਿਜ਼ਨਸ ਲਈ ਤੁਸੀਂ ਲੋਨ ਲੈ ਰਹੇ ਹੋ ਜਿਹੜੀ ਪ੍ਰਾਪਰਟੀ ਦੇ ਅਗੇਂਸਟ ਤੁਸੀਂ ਲੋਨ ਮੰਗ ਰਹੇ ਹੋ ਉਹੀ ਤੁਹਾਡੇ ਨਾਮ ਐ ਨੀ ਉਹਦੇ ਅਗੇਂਸਟ ਤਾਂ ਤੁਹਾਡਾ ਕਰਜ਼ਾ ਸੀ ਕਿੱਦਾਂ ਦੇ ਦਈਏ ਇਹ ਫਿਰ ਇੰਡਸਟਰੀ ਕੀ ਕਰਦੀ ਸੀ ਕੋਰਟ 'ਚ ਜਾਂਦੀ ਸੀ ਸਟੇ ਲੈ ਆਉਂਦੀ ਸੀ ਕੁਝ ਲੈ ਆਉਂਦੀ ਸੀ ਉਹ ਬੈਂਕ ਕੋਲੇ ਉਹਦੇ ਨਾਲ ਕੰਮ ਚਲਾਉਂਦੇ ਸੀਗੇ ਹੁਣ ਰਜਨੀਸ਼ ਜੀ ਨੇ ਰਾਹੁਲ ਨੇ ਸੁਪਰੀਮ ਕੋਰਟ ਦਾ ਕਿਹਾ 8% ਪਰ ਪ੍ਰੋਬਲਮ ਇਹ ਹੈ ਜਿੱਥੇ ਡਿਪਾਰਟਮੈਂਟ ਕੋਰਟ ਚ ਗਿਆ ਉਹਨਾਂ ਕੋਲ 14 14% ਦੇ ਵੀ ਸੀਗੇ ਇਹ ਆਰਡਰ ਕਲੈਸ਼ ਕਰਦੇ ਸੀ ਆਰਡਰ ਇੱਕ ਦੂਜੇ ਨਾਲ ਮਤਲਬ ਕੋਈ 8% ਲਈ ਉਹ ਆਪਣਾ 8% ਅਲਾ ਦਿਖਾ ਰਹੇ ਸੀ ਉਹ ਆਪਣਾ 12 14% ਅਲਾ ਦਿਖਾ ਰਹੇ ਸੀ ਫਿਰ ਮੈਂ ਅਖੀਰ ਕਿਹਾ ਝਗੜਾ ਨਹੀਂ ਪਰ ਦੇਖੋ ਆਪਾਂ ਨੂੰ ਸਰਕਾਰ ਦਾ ਥੈਂਕਫੁਲ ਹੋਣਾ ਚਾਹੀਦਾ ਹੈ ਕਿ ਇੰਡਸਟਰੀ ਨੇ 8% ਮੰਗਿਆ ਵਿੱਚੋਂ ਮੈਨੂੰ ਪਤਾ ਹੁਜਾ ਸਾਹਿਬ ਵੀ ਸੋਚਦੇ ਹੋਣੇ ਬੱਸੀ ਸਾਹਿਬ ਵੀ ਸੋਚਦੇ ਹੋਣੇ ਸਾਰੇ ਵੀ ਚੱਲ ਯਾਰ 8 ਦਾ 9 ਹੋ ਜਾਓ ਪਰ ਦੇਖੋ 8 ਦਾ 8 ਮੰਨਿਆ ਗਿਆ ਇਹ ਬੜੀ ਵੱਡੀ ਗੱਲ ਹੈ ਬਹੁਤ ਵੱਡੀ ਗੱਲ ਸਵਾ ਅੱਠ ਨਹੀਂ ਉਹਨਾਂ ਨੇ ਕਿਹਾ ਸਾਢੇ ਅੱਠ ਨਹੀਂ ਕਿਹਾ 8 ਦਾ 8% ਮੰਨਿਆ ਗਿਆ ਔਰ ਇਹ ਹੋ ਗਿਆ ਇਹ ਇਹਨਾਂ ਨੇ ਅੰਦਰੋਂ ਇਹੀ ਸੋਚਿਆ ਸੀ ਮੈਨੂੰ ਵੀ ਕਹਿੰਦੇ ਸੀ ਜਦੋਂ ਕੱਲੇ ਹੁੰਦੇ ਸੀ ਅਰੋੜਾ ਸਾਹਿਬ ਅੱਧਾ ਪਰਸੈਂਟ 1% ਉੱਪਰ ਥੱਲੇ ਪਰ ਕਰਾ ਦੋ ਮੈਂ ਕਿਹਾ ਨਹੀਂ ਜੋ ਤੁਸੀਂ ਕਿਹਾ ਇਹ ਆਪਾਂ ਉੱਥੇ ਹੀ ਕਰਾਵਾਂਗੇ ਦੂਜੀ ਗੱਲ ਇਹਦੇ ਨਾਲ ਪੂਰੇ ਪੰਜਾਬ 'ਚ 1150 ਇੰਡਸਟਰੀਆਂ ਨੂੰ ਫਾਇਦਾ ਹੋਊਗਾ ਤਕਰੀਬਨ 11 ਚਲੋ 4-5 ਉੱਪਰ ਥੱਲੇ ਮੈਂ ਜਿਹੜਾ ਰਾਉਂਡ ਫਿਗਰ ਕਰਤਾ 1145 ਇੰਡਸਟਰੀਆਂ ਨੂੰ ਔਰ 400 ਕਰੋੜ ਤੋਂ ਉੱਪਰ ਫਾਇਦਾ ਹੋਏਗਾ ਜੋ ਇਹਨਾਂ ਨੇ ਦੇਣਾ ਸੀ ਉਹਦਾ ਮੈਨੂੰ ਲੱਗਦਾ 1/3 ਤੋਂ ਵੀ ਘੱਟ ਦੇਣਾ ਪਏਗਾ ਜੋ ਸਰਕਾਰ ਮੰਗਦੀ ਸੀ 2000 ਕੇ ਗੱਲ ਦਾ ਫਾਇਦਾ ਹੈ 220 220 220 ਰੁਪਏ ਦਾ ਫਾਇਦਾ ਹੈ আচ্ছা ਦੂਜੀ ਗੱਲ ਇਹ ਹੈ ਕਿ ਇਹ ਜਿਹੜਾ ਹੈਗਾ ਅ ਇਹ ਕੱਲੀ ਇਹੀ ਗੱਲ ਨਹੀਂ ਇੰਡਸਟਰੀ ਤੇ ਹੋਰ ਬੜੇ ਮੁੱਦੇ ਹੁਣ ਮੈਂ ਤੁਹਾਨੂੰ ਦੱਸਦਾ ਜਿਹੜੇ ਫੋਕਲ ਪੁਆਇੰਟ ਦੀਆਂ ਸੜਕਾਂ ਮੈਂ ਪਿੱਛੇ ਪੁੱਛਿਆ ਕਦੇ 20-22 ਸਾਲਾਂ ਦਾ ਇਹ ਚੱਲ ਰਿਹਾ ਸੀਗਾ ਸਾਰੇ ਪੰਜਾਬ ਦੀਆਂ ਲੁਧਿਆਣੇ ਦਾ ਤਾਂ ਮੈਨੂੰ 100% ਹੈ ਇਸ ਵੱਲੇ 1 ਮੀਟਰ ਵੀ ਕੋਈ ਫੋਕਲ ਪੁਆਇੰਟ ਦੀ ਰੋਡ ਟੁੱਟੀ ਨਹੀਂ ਹੋਈ ਔਰ ਮੈਨੂੰ ਆਕੇ ਲੋਕੀ ਤਾਰੀਫ਼ ਕਰਦੇ ਜਿਹੜੀਆਂ ਸੜਕਾਂ ਜਿਹੜੀਆਂ ਇੰਡਸਟਰੀਆਂ ਫੋਕਲ ਪੁਆਇੰਟ 'ਚ ਨਹੀਂ ਵੀ ਸੀ ਉਹ ਵੀ ਬਣਵਾਤੀਆਂ ਨਾਲ ਤੇ ਫੋਕਲ ਪੁਆਇੰਟ ਚ ਨਹੀਂ ਸੀ ਮਤਲਬ ਜਿੱਦਾਂ ਫੋਕਲ ਪੁਆਇੰਟ ਤੇ ਬਿਲਕੁਲ ਨਾਂ ਲੱਗਦੀ ਕਿਸੇ ਨੇ ਜ਼ਮੀਨ ਲੈ ਲਈ ਉਹ ਪੀਐਸਆਈ ਸੀ ਦੀ ਉਹ ਵੀ ਸੜਕਾਂ ਬਣਾਤੀਆਂ ਸਾਰੀਆਂ ਸੜਕਾਂ ਬਣ ਗਈਆਂ ਹੁਣ ਹਰੇਕ ਨੂੰ ਇਹ ਨਹੀਂ ਉਹ ਪਹਿਲਾਂ ਕਹਿੰਦੇ ਸੀ ਸਾਡੀਆਂ ਗੱਡੀਆਂ ਟੁੱਟਦੀਆਂ ਜੀ ਬਾਹਰ ਆਂਦੇ ਬਦਨਾਮੀ ਹੁੰਦੀ ਉਹ ਸਾਰਾ ਕੰਮ ਖਤਮ ਹੋ ਗਿਆ ਹੋਰ ਵੀ ਜਿਸ ਤਰ੍ਹਾਂ ਉਪਕਾਰ ਜੀ ਨੇ ਕਿਹਾ ਉਹ ਜਿਹੜਾ ਆਪਣਾ ਬਿਲਡਿੰਗ ਪਲਾਨ ਦੇ ਕਾਫੀ ਇਸ਼ੂ ਰਿਜ਼ੋਲਵ ਹੋ ਗਏ ਬਾਕੀ ਵੀ ਹੋ ਰਹੇ ਹੈਗੇ ਆ ਜੇ ਕੋਈ ਰਹਿ ਵੀ ਗਏ ਉਹ ਜਿੱਦਾਂ ਜਿੱਦਾਂ ਅਪਰੂਵ ਹੁੰਦੇ ਪਤਾ ਚੱਲਦਾ ਔਰ ਕੋਈ ਵਾਟਰ ਦਾ ਇਸ਼ੂ ਸੀਗਾ ਉਹ ਵੀ ਕਾਫੀ ਹੱਦ ਤੱਕ ਰਿਜ਼ੋਲਵ ਹੋ ਗਿਆ ਹੁਣ ਮੈਂ ਤੁਹਾਨੂੰ ਦੱਸਦਾ ਜਦੋਂ ਅਸੀਂ ਇੰਡਸਟਰੀ ਦੀ ਮੀਟਿੰਗ ਰੱਖੀ ਮੈਂ ਜਾ ਕੇ ਕਿਹਾ ਮੈਂ ਕਿਹਾ ਜੀ ਮੈਂ ਇੰਡਸਟਰੀ ਦੀ ਮੀਟਿੰਗ ਕਰਾਨੀ ਆ ਉਹ ਕਹਿੰਦੇ ਜੀ ਮੁੱਦੇ ਲਿਆਓ ਸਾਰੇ ਮੈਂ ਰਜਨੀਸ਼ ਚੀ ਨੂੰ ਕਿਹਾ ਮੈਨੂੰ ਮੁੱਦੇ ਲਿਖੇ ਦਿਓ ਮੈਂ ਉਪਕਾਰ ਜੀ ਨੂੰ ਕਿਹਾ ਮੇਰੇ ਮੁੱਦੇ ਲਿਖੇ ਦਿਓ ਮੈਂ ਉਹਨਾਂ ਨੂੰ ਕੁਲਾਰ ਸਾਹਿਬ ਨੂੰ ਕਿਹਾ ਮੁੱਦੇ ਲਿਖੇ ਦਿਓ ਇਹ ਤਿੰਨਾਂ ਨੇ ਇੱਕੋ ਹੀ ਮੁੱਦਾ ਲਿਖਿਆ ਉਹ ਇਹ ਸੀ ਪੀਐਸਏਸੀ ਗੱਲ ਮਤਲਬ ਇੱਕ ਨੇ ਤਾਂ ਕੋਈ ਹੋਰ ਮੁੱਦਾ ਲਿਖਿਆ ਹੋਵੇ ਇਹਦਾ ਮਤਲਬ ਪਿਛਲੇ ਢਾਈ ਤਿੰਨ ਸਾਲਾਂ ਚ ਕਾਫੀ ਮੁੱਦੇ ਸੋਲਵ ਹੋ ਗਏ ਇੰਨਾ ਕੋਲ ਵੀ ਹੋਰ ਕੋਈ ਮੁੱਦਾ ਨਹੀਂ ਸੀ ਹੁਣੇ ਸੋਚ ਰਹੇ ਚਲੋ ਹੁਣ ਅੱਗੇ ਕੀ ਕਰਾਣਾ ਪਰ ਮੁੱਦੇ ਇੰਨਾਂ ਕੋਲ ਖਤਮ ਹੋ ਗਏ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ ਕਿ ਢਾਈ ਤਿੰਨ ਸਾਲਾਂ ਚ ਕਾਫੀ ਮੁੱਦੇ ਹੋ ਗਏ ਜੋ ਰਿਜ਼ੋਲਵ ਆ ਜਿਹੜਾ ਸਭ ਨਾਲੋਂ ਜ਼ਿਆਦਾ ਬੋਟਲネック ਸੀ ਜ ਪ੍ਰੋਬਲਮ ਇਹ ਨਹੀਂ ਹੁੰਦੀ ਵੀ ਸਰਕਾਰ ਨੂੰ ਕਿੰਨਾ ਰੈਵਨਿਊ ਆਣਾ ਹੈ ਮਨੀਸ਼ ਤੂੰ ਦੁਬਾਰਾ ਦੁਬਾਰਾ ਪੁੱਛਦਾ ਸਰਕਾਰ ਨੂੰ ਕਿੰਨਾ ਰੈਵਨਿਊ ਆਣਾ ਸਰਕਾਰ ਨੂੰ ਉਹਨਾਂ ਰੈਵਨਿਊ ਆਣਾ ਜਿੰਨਾ ਇੰਡਸਟਰੀ ਦਾ ਬੰਦ ਹੈ ਜਾਂ ਕੁਛ ਆ ਪਰ ਗੱਲ ਇਹ ਹੈ ਕਿ ਪੋਜ਼ਿਟਿਵ ਐਟੀਟਿਊਡ ਹੋ ਗਿਆ ਦੇਖੋ ਇੱਕ ਐਟਮੋਸਫੇਅਰ ਬੰਦਾ ਪੋਜ਼ਿਟਿਵ ਪੋਜ਼ਿਟਿਵ ਐਟਮੋਸਫੇਅਰ ਬੰਦਾ ਔਰ ਜਿਹੜਾ ਰੈਵਨਿਊ ਆਣਾ ਵੀ ਇਹਨਾਂ ਨੇ ਹੁਣੇ ਕਿਹਾ ਉਹ ਨੋ ਪ੍ਰੋਫਿਟ ਹਨ ਉਹਦੇ ਉਹਦੇ ਨਾਲ ਇੱਕ ਵੋਕਲ ਪੁਆਇੰਟ ਹੋਰ ਬਣ ਜੂ ਤੁਹਾਡੀਆਂ ਹੋਰ ਸੜਕਾਂ ਤੁਹਾਡਾ ਹੋਰ ਇਨਫਰਾਸਟ੍ਰਕਚਰ ਬਣ ਜੂ। ਮਤਲਬ ਇੱਕ ਜੇਬ ਚੋਂ ਜਾਣਾ ਦੂਜੀ ਜੇਬ ਚ ਜਾਣਾ ਕਿਸੇ ਕਿਸੇ ਕੋਲ ਪੀਐਸਆਈਸੀ ਦਾ ਪੈਸਾ ਇੱਧਰ ਉੱਧਰ ਨਹੀਂ ਹੋ ਸਕਦਾ। ਉਹ ਲੱਗਣਾ ਇੰਡਸਟਰੀ ਤੇ ਹੀ ਆ। ਚਾਹੇ ਉਹਦਾ ਕੋਈ ਸੈਂਟਰ ਬਣੇ ਚਾਹੇ ਕੋਈ ਕੁਝ ਬਣੇ। ਸੋ ਮੇਰਾ ਮਤਲਬ ਹੈ ਕਿ ਇਹ ਪੈਸੇ ਆਣਗੇ ਔਰ ਇਹ ਜਿਹੜੀ ਜਿਹੜਾ ਵੀ ਹੋਏਗਾ ਉਹ ਲੱਗੇਗਾ ਦੇਖੋ ਇੱਕ ਇਹਦੇ ਨਾਲ এমਪਲੋਇਮੈਂਟ ਵਧੇਗੀ, ਇਨਵੈਸਟਮੈਂਟ ਵਧੇਗੀ। এমਪਲੋਇਮੈਂਟ ਕਿਉਂ ਵਧੇਗੀ? ਇੰਡਸਟਰੀਆਂ ਨੂੰ ਹੁਣ ਲੋਨ ਮਿਲਣਗੇ। ਤੁਹਾਡੀ ਬੈਲੈਂਸ ਸ਼ੀਟ ਕਿੰਨੀ ਬੈਟਰ ਹੋ ਜਾਏਗੀ ਤੁਹਾਡੀ ਬੈਲੈਂਸ ਸ਼ੀਟ ਚ ਲਾਇਬਿਲਟੀ ਦਿਖਾਈ ਦੇ ਰਹੀ ਹੈ ਉਹਨੋਂ ਲਾਇਬਿਲਟੀ ਖਤਮ ਹੋ ਜਾਣੀ ਹੈ ਤੁਹਾਡੀ ਬੈਲੈਂਸ ਸ਼ੀਟ ਪ੍ਰੋਫਿਟ ਚ ਆ ਜਾਣੀ ਹੈ ਉਹਦੇ ਤੇ ਟੈਕਸ ਵੀ ਨਹੀਂ ਪੈਣਾ ਕੋਈ ਟੈਕਸ ਦਾ ਟੈਕਸੇਬਲ ਇਨਕਮ ਨਹੀਂ ਹੋਣੀ ਅੱਛਾ ਦੂਜੀ ਗੱਲ ਇਹ ਹੈ ਕਿ ਜਦੋਂ ਬੈਂਕਾਂ ਵਾਲੇ ਚੰਗੀ ਬੈਲੈਂਸ ਸ਼ੀਟ ਦਿੰਦੇ ਪੈਸੇ ਜ਼ਿਆਦਾ ਦਿੰਦੇ ਜੇ ਪੈਸੇ ਜ਼ਿਆਦਾ ਦੇਣਗੇ ਤੁਹਾਡੀ ਇਨਵੈਸਟਮੈਂਟ ਜ਼ਿਆਦਾ ਹੋਏਗੀ এমਪਲॉयਮੈਂਟ ਜ਼ਿਆਦਾ ਹੋਏਗੀ ਪਲੱਸ ਇੱਕ ਐਟਮੋਸਫੇਅਰ ਬੰਦਾ ਐ ਐਟਮੋਸਫੇਅਰ ਐਦਾਂ ਦਾ ਬੰਦਾ ਐ ਕਿ ਇਹ ਜਿਹੜੀ ਪੰਜਾਬ ਗਵਰਨਮੈਂਟ ਹੈ ਇਹ ਹੈਗੀ ਇੰਡਸਟਰੀ ਫਰੈਂਡਲੀ ਇਹ ਬੜਾ ਦੂਰ ਤੱਕ ਗਿਆ ਉਸ ਤੋਂ ਬਾਅਦ ਜਦੋਂ ਇੰਡਸਟਰੀਅਲ ਫਰੈਂਡਲੀ ਹੋਵੇ ਲੋਕੀ ਹੋਰ ਇਨਵੈਸਟਮੈਂਟ ਲਿਆਉਂਦੇਗੇ ਇੱਥੇ ਲਿਆਓ ਗੱਲ ਇਹ ਹੈ ਕਿ ਸਰਕਾਰਾਂ ਨੇ ਪੈਸੇ ਨਹੀਂ ਬਹੁਤੇ ਦੇਨੇ ਹੁੰਦੇ ਕੁਛ ਨਹੀਂ ਦੇਣਾ ਹੁੰਦਾ ਇੱਕ ਈਜ਼ ਆਫ ਡੂਇੰਗ ਬਿਜ਼ਨਸ ਹੁੰਦਾ ਔਰ ਇਹ ਮੈਂ ਜੋ ਇਹਨਾਂ ਨੇ ਕਿਹਾ ਹੈ ਕਿ ਇੱਕ ਵਾਰੀ OTS ਆਇਆ ਸੀਗਾ 11% ਇੱਕ ਗਏ 8% ਕਰਾਨ ਉਹਨਾਂ ਨੇ 8.5 ਕਰਤਾ ਨਾਲ ਕੰਪਾਊਂਟਿੰਗ ਕਰਤਾ 22-24% ਬੰਦਾ ਸੀ ਸੋ ਉਹ ਵੀ ਗੱਲ ਸਮਝਾਈ ਸਾਰੀਆਂ ਜਦੋਂ ਚੀਜ਼ਾਂ ਸਮਝ ਗਏ ਉਹ ਕਰ ਰਹੇ ਪਰ ਇੱਕ ਗੱਲ ਹੈ ਇੰਡਸਟਰੀ ਦੇ OTS ਨੇ ਮੈਨੂੰ ਪ੍ਰੋਬਲਮ ਚ ਲਿਆਤਾ ਹੁਣ ਉਹ ਲੁਧਿਆਣਾ ਇੰਪਰੂਵਮੈਂਟ ٹرسٹ ਲੈ ਜਿੰਨੇ ਲਾਟੀ ਆ ਉਹ ਕਹਿੰਦੇ ਜੀ ਸਾਡਾ ਵੀ OTS ਲਿਆਓ ਮੋਨੋ ਜਿਹੜੇ ਹਾਊਸਿੰਗ ਦਾ ਹੈ ਉਹ ਕਹਿੰਦੇ ਸਾਡਾ ਵੀ OTS ਲਿਆਓ ਪਰ ਮੈਂ ਤੁਹਾਨੂੰ ਦੱਸ ਰਿਹਾ ਕੋਈ ਵੀ OTS ਐਡਾ ਵਧੀਆ ਨਹੀਂ ਹੋਏਗਾ ਜੋ ਇੰਡਸਟਰੀ ਲਈ ਕਿਉਂਕਿ ਮੈਂ ਕਹਿਆ ਤੁਸੀਂ ਇੰਡਸਟਰੀ ਨੂੰ ਕਿਸੇ ਹੋਰ ਸੈਕਟਰ ਨਾਲ ਨਹੀਂ ਕੰਪੇਅਰ ਕਰ ਸਕਦੇ ਨਾ ਹਾਊਸਿੰਗ ਨਾਲ ਕਰ ਸਕਦੇ ਹੋ ਨਾ ਲੁਧਿਆਣਾ ਇਹਨਾਂ ਦਾ ਬੈਸਟ ਲਿਆਓ ਜੇ ਹੋਰ ਕਿਸੇ ਦਾ 1-2% ਉੱਪਰ ਥੱਲੇ ਵੀ ਕਰਨਾ ਹੈ ਉਹ ਆਪਾਂ ਬਾਅਦ ਵਿੱਚ ਦੇਖਾਂਗੇ ਕਿਉਂਕਿ ਦੇਖੋ ਇਹਨਾਂ ਨੂੰ ਕੀ ਦਿਖਾਣਾ ਪੈਂਦਾ ਅਫਸਰ ਡਰਦੇ ਵੀ ਆ ਹੁਣ ਉਹ ਇਹ ਐਕਚੁਅਲੀ ਤਾਂ ਕਿਤਾਬਾਂ 'ਚ ਲਾਅਸ ਆ ਜਾਂਦਾ ਅ ਜਿਸ ਤਰ੍ਹਾਂ ਤੁਸੀਂ ਲਾਈਬਿਲਟੀ ਦਿਖਾਈ ਹੈ ਸਰਕਾਰ ਨੇ ਵੀ ਆਪਣੀ ਕਿਤਾਬਾ ਚ ਐਸੈਟ ਦਿਖਾਇਆ ਹੋਇਆ ਦੇਖੋ ਹੁਣ ਤਾਂ ਹੁਣ ਤਾਂ ਡਿਸੀਜਨ ਲੈ ਲੈਂਦੇ ਆ ਹੁਣ ਉਹਨਾਂ ਐਸੈਟ ਪੀਐਸਆਈਸੀ ਦੀ ਕਿਤਾਬਾ ਚ ਘਟ ਜਾਣਾ ਮੁੜ ਕੇ ਹੋਰ ਸਰਕਾਰ ਆਉਂਦੀ ਆ ਕਹਿੰਦੇ ਜੀ ਇਹ ਖੋਲੋ ਇਹਨਾਂ ਘਟਾ ਕਿਉਂ ਸੋ ਦੇਖੋ ਇਹ ਡਿਸੀਜਨ ਹੈ ਹੌਸਲੇ ਨਾਲ ਹੁੰਦੇ ਆ ਇਹ ਡਿਸੀਜਨ ਬੜੇ ਸੋਚੇ ਸਮਝੇ ਹੁੰਦੇ ਆ ਕਿਉਂਕਿ ਇੰਡਸਟਰੀ ਇੱਕ ਬੈਕਬੋਨ ਹੁੰਦੀ ਹੈ ਡਿਸੀਜਨ ਲਿੱਤਾ ਗਿਆ ਔਰ ਮੈਂ ਬੜਾ ਥੈਂਕਫੁਲ ਆ ਸਾਰਿਆਂ ਦਾ ਕਿ ਸਾਰੇ ਐਪਰੀਸ਼ੀਏਟ ਕਰ ਰਹੇ ਆ ਔਰ ਇਹ ਸਾਰਿਆਂ ਨੇ ਵੈਲਕਮ ਕੀਤਾ ਹੈਗਾ ਮੈਂ ਦੁਬਾਰਾ ਕਹਿੰਦਾ ਹੋਰ ਕੋਈ ਵੀ ਮੁੱਦਾ ਇੰਡਸਟਰੀ ਦਾ ਹੋਵੇ ਉਹ ਹੋਏਗਾ ਔਰ ਮਤਲਬ ਕਿ ਇਟ ਵਿਲ ਬੀ ਸੋਲਡ ਟੂ ਦੀ ਬੈਸਟ ਪੋਸੀਬਲ ਆਫ ਮਾਈ ਕੈਲੀਬਰ ਜਿੰਨਾ ਮੈਂ ਇਹਨਾਂ ਨੂੰ ਮਨਾ ਸਕੂੰਗਾ ਔਰ ਜੋ ਮੇਰੇ ਹੱਕੇ ਚ ਹੋਏਗਾ ਕਰਾਊਗਾ ਔਰ ਮੈਨੂੰ ਉਪਰੋਂ ਕਿਹਾ ਗਿਆ ਵੀ ਤੁਸੀਂ ਇੰਡਸਟਰੀ ਨੂੰ ਪ੍ਰੋਮਿਸ ਕਰ ਦਿਓ ਇੱਕ ਮੈਂ ਹੋਰ ਇੱਥੇ ਅਨਾਉਂਸਮੈਂਟ ਕਰਕੇ ਜਾ ਰਿਹਾ ਅੱਜ ਮੈਂ ਅੱਗੇ ਵੀ ਕਈ ਐਸੋਸੀਏਸ਼ਨਾਂ ਨੂੰ ਕਿਹਾ ਇੱਥੇ ਐਗਜ਼ੀਬਿਸ਼ਨ ਸੈਂਟਰ ਆਪਣੇ ਹਨ ਨਹੀਂ ਯੈਸ ਸਰ ਨਹੀਂ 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 ਫੇਰ ਉਹੀ ਗੱਲ ਹੈ ਲਾਖੜਾ ਸਾਹਿਬ ਤੁਸੀਂ ਕਹਿ ਦਿੰਦੇ ਹੋ ਮੈਂ ਹਰ ਵਾਰੀ ਕਹਿੰਨਾ ਚਾਰ ਪੰਜ ਐਸੋਸੀਏਸ਼ਨਾਂ ਮਿਲ ਕੇ ਮੈਨੂੰ ਇੱਕ ਪ੍ਰਪੋਜ਼ਲ ਦੇ ਦਿਓ ਕਿੱਥੀ ਕੇ ਸਾਨੂੰ ਜਗ੍ਹਾ ਚਾਹੀਦੀ ਆ ਅੱਜ ਤੱਕ ਮੈਂ ਉਹ ਚਿੱਠੀ ਦੀ ਸ਼ਕਲ ਨਹੀਂ ਦੇਖੀ 2 ਸਾਲ ਹੋ ਗਏ ਸਰਪੇਈ ਜੀ ਨਹੀਂ ਇੱਕ ਭੈਣ ਨੇ ਕਿ ਮੈਂ ਤੁਹਾਨੂੰ ਦੇਖੋ ਤਿੰਨ ਚਾਰ ਐਸੋਸੀਏਸ਼ਨਾਂ ਇਕੱਠੀ ਕਰਕੇ ਦੋ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਕਿ ਮੈਂ ਤੁਹਾਨੂੰ ਜ਼ਮੀਨ ਲੈ ਕੇ ਦਊਗਾ ਔਰ ਉੱਥੇ ਐਗਜ਼ੀਬਿਸ਼ਨ ਸੈਂਟਰ ਤੁਸੀਂ ਆਪੇ ਬਣਾਓ ਪਰ ਮੈਨੂੰ ਦੇਖੋ ਦੱਸੋ ਤਾਂ ਸਹੀ ਨਾ ਦੇਖੋ ਮੈਂ ਇੱਕ ਐਸੋਸੀਏਸ਼ਨ ਨੂੰ ਨਹੀਂ ਦੇ ਸਕਦਾ ਬਾਕੀਆਂ ਨੇ ਕਹਿਣਾ ਕਾਮਨ ਜਗ੍ਹਾ ਹੋਏਗੀ ਤੁਸੀਂ ਉੱਥੇ ਐਗਜ਼ੀਬਿਸ਼ਨ ਸੈਂਟਰ ਬਣਾਓ ਔਰ ਲੋੜ ਹੈਗੀ ਐਗਜ਼ੀਬਿਸ਼ਨ ਸੈਂਟਰ ਜਿਹੜੀ ਮੈਂ ਐਗਜ਼ੀਬਿਸ਼ਨ ਸੈਂਟਰ ਗਿਆ ਮੀਆਂ ਦੋ ਕਵਾਰੀ ਦਾਣਾ ਮੰਡੀ ਦੋਨੋਂ ਵਾਰੀ ਮੈਂ ਚਿੱਠੀਆਂ ਮੰਗੀਆਂ ਆਈਆਂ ਨਹੀਂ ਦੇਖੋ ਮੈਂ ਨਹੀਂ ਕਹਿ ਸਕਦਾ ਜੀ ਐਗਜ਼ੀਬਿਸ਼ਨ ਦੇਖੋ ਰਿਪਰੈਜ਼ੈਂਟੇਸ਼ਨ ਦਾ ਤੁਹਾਡੇ ਤੋਂ ਆਣੀ ਚਾਹੀਦੀ OTS ਦੀ ਵੀ ਇਹਨਾਂ ਤੋਂ ਆਈ ਮੈਂ ਸਾਰਿਆਂ ਤੋਂ ਇੰਡੀਵਿਜੂਅਲ ਚਿੱਠੀ ਮੰਗੀ ਤੁਸੀਂ ਰਿਪਰੈਜ਼ੈਂਟੇਸ਼ਨ ਦਿਓ ਜਗ੍ਹਾ ਦਿਓ ਉੱਥੇ ਐਗਜ਼ੀਬਿਸ਼ਨ ਸੈਂਟਰ ਬਣੇਗਾ ਔਰ ਐਗਜ਼ੀਬਿਸ਼ਨ ਸੈਂਟਰ ਦਾ ਬਹੁਤ ਸਕੋਪ ਹੈ ਮੈਂ ਇਹ ਨਹੀਂ ਕਹਿੰਦਾ ਮੈਂ ਸ਼ਹਿਰ 'ਚ ਜਗ੍ਹਾ ਲੈ ਦੂੰਗਾ ਥੋੜੀ ਜੀ ਦੂਰ ਹੋਏਗੀ ਬਟ ਦਿੱਲੀ ਦੀ ਵੀ ਐਗਜ਼ੀਬਿਸ਼ਨਾਂ ਨੌਇਡਾ 'ਚ ਲੱਗਦੀਆਂ ਸਾਰੀਆਂ ਸ਼ਹਿਰ ਤੋਂ ਬਾਹਰ ਹੀ ਲੱਗਦੀਆਂ ਪਰ ਜਗ੍ਹਾ ਵੱਡੀ ਲਓ ਵਧੀਆ ਐਗਜ਼ੀਬਿਸ਼ਨ ਸੈਂਟਰ ਬਣਾਓ ਔਰ ਕਾਮਯਾਬ ਕਰੋ ਆਪਾਂ ਲੁਧਿਆਣਾ ਨੂੰ ਚਮਕਾਣਾ ਪੰਜਾਬ ਨੂੰ ਚਮਕਾਣਾ ਥੈਂਕ ਯੂ